ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਆਪਣੀ ਦੂਸਰੀ ਵਾਰ ਦੀ ਸੱਤਵੀਂ ਪੌੜੀ ਦੇ ਅੰਦਰ ਪਾਣੀ ਦੀ ਉਦਾਹਰਨ ਦੇ ਕੇ ਪਰਮਾਤਮਾ ਦੀ ਸਰਵ ਵਿਆਪਕਤਾ ਦੇ ਬਾਰੇ ਵਿੱਚ ਸਮਝਾ ਰਹੇ ਹਨ। ਭਾਈ ਸਾਹਿਬ ਜੀ ਸਮਝਾਉਂਦੇ ਹਨ ਕਿ ਜਿਵੇਂ ਪਾਣੀ ਕਾਲੇ ਰੰਗ ਵਿੱਚ ਮਿਲ ਕੇ ਕਾਲਾ ਦਿਸਣ ਲੱਗ ਪੈਂਦਾ ਹੈ, ਪਾਣੀ ਕਾਲੇ ਰੰਗ ਵਿੱਚ ਜਿਉਂ ਕਾਲਾ ਦਿਸੈ, ਲਾਲ ਰੰਗ ਦੇ ਵਿੱਚ ਘੋਲ ਦਈਏ ਤੇ ਲਾਲ ਦਿਸਣ ਲੱਗ ਪੈਂਦਾ ਹੈ। ਰੱਤਾ ਰੱਤੇ ਰੰਗ ਵਿੱਚ ਮਿਲ ਮੇਲ ਸਲਿਸੈ, ਪੀਲੇ ਰੰਗ ਵਿੱਚ ਪਾ ਦਈਏ ਤੇ ਪੀਲਾ ਦਿਸਣ ਲੱਗ ਪੈਂਦਾ ਹੈ। ਪੀਲੈ ਪੀਲਾ ਹੋਏ ਮਿਲੈ ਹਿਤ ਜੇਹੀ ਵਿਸੈ, ਸਾਵਾਂ ਸਾਵੇਂ ਰੰਗ ਵਿੱਚ ਮਿਲ ਸਭ ਰੰਗ ਸਰਿਸੈ। ਸਾਵੇਂ ਤੋਂ ਭਾਵ ਹਰਾ ਰੰਗ, ਹਰੇ ਰੰਗ ਦੇ ਵਿੱਚ ਪਾਣੀ ਪਾ ਦਈਏ ਤੇ ਹਰਾ ਦਿਸਣ ਲੱਗ ਪੈਂਦਾ ਹੈ, ਸਾਵਾਂ ਦਿਸਣ ਲੱਗ ਪੈਂਦਾ ਹੈ। ਠੀਕ ਪਾਣੀ ਨੂੰ ਜਿਵੇਂ ਗਰਮ ਕਰ ਦਈਏ ਤੇ ਉਹ ਤੱਤਾ ਹੋ ਜਾਂਦਾ ਹੈ, ਪਾਣੀ ਨੂੰ ਠੰਡਾ ਕਰ ਦਈਏ ਤੇ ਠੰਡਾ ਹੋ ਜਾਂਦਾ ਹੈ। ਤੱਤਾ ਠੰਡਾ ਹੋਏ ਕੈ ਹਿਤ ਜਿਸੈ ਤਿਸੈ। ਫਿਰ ਭਾਈ ਸਾਹਿਬ ਜੀ ਅਖੀਰ ਵਿੱਚ ਸਮਝਾਉਂਦੇ ਹਨ ਕਿ ਇਸੇ ਤਰ੍ਹਾਂ ਹੀ ਸਭ ਪਾਸੇ ਪ੍ਰਭੂ ਦਾ ਆਪਣਾ ਹੀ ਪਸਾਰਾ ਹੈ। ਪਾਣੀ ਵਾਂਗ ਠੰਡਾ, ਤੱਤਾ, ਪੀਲਾ, ਹਰਾ, ਉਹ ਇੱਕ ਸਮਾਨ ਹੀ ਹੈ। ਇਸ ਲਈ ਪ੍ਰਭੂ ਦਾ ਆਪਣੇ ਆਪ ਦਾ ਹੀ ਪਸਾਰਾ ਵਰਤਦਾ ਹੈ ਤੇ ਇਸ ਗੱਲ ਨੂੰ ਠੀਕ ਜਾਣ ਕੇ ਗੁਰਮੁਖ ਕੇਵਲ ਗੁਰੂ ਦੇ ਹੁਕਮ ਤੇ ਸ਼ਬਦਾਂ ਵਿੱਚ ਲਿਵਲੀਨ ਹੋਣ ਵਾਲਾ ਹੀ ਇਸ ਵਾਤਾਵਰਨ ਤੋਂ ਉੱਚਾ ਹੋ ਕੇ ਸਭ ਕੁਝ ਪ੍ਰਭੂ ਦੀ ਖੇਡ ਸਮਝ ਕੇ ਸੁੱਖ ਪਾਉਂਦਾ ਤੇ ਸੁਖੀ ਰਹਿੰਦਾ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਪਰਮਾਤਮਾ ਦੀ ਰਜ਼ਾ ਵਿੱਚ, ਪਰਮਾਤਮਾ ਦੇ ਹੁਕਮ ਵਿੱਚ ਤੁਰਨਾ। ਪਰਮਾਤਮਾ ਦੀ ਰਜ਼ਾ ਵਿੱਚ ਤੁਰਿਆਂ ਹੀ ਜੀਵ ਸੁੱਖ ਪਾ ਸਕਦਾ ਹੈ ਤੇ ਸੁਖੀ ਰਹਿ ਸਕਦਾ ਹੈ। ਗੁਰਮਤਿ ਨੇ ਸਮਝਾਇਆ ਹੈ ਕਿ ਸੁੱਖ ਔਰ ਦੁੱਖ, ਖੁਸ਼ੀ ਔਰ ਗਮੀ ਸਭ ਉਸ ਪਰਮਾਤਮਾ ਦੀਆਂ ਦਾਤਾਂ ਹਨ। ਇਸ ਕਰਕੇ ਦੁੱਖ ਔਰ ਸੁੱਖ ਨੂੰ ਪਰਮਾਤਮਾ ਦੀਆਂ ਦਾਤਾਂ ਸਮਝ ਕੇ ਤੇ ਗੁਰਮੁਖ ਜਿਹੜਾ ਹੈ ਉਹ ਬਰਾਬਰ ਜੀਵਨ ਜਿਉਂਦਾ।